ਤੁਹਾਨੂੰ ਦੱਸ ਦੇ ਕਿ ਅਸਮਾਨੀ ਬਿਜਲੀ ਦਾ ਕਹਿਰ ਦੇਖਣ ਨੂੰ ਮਿਲਿਆ ਪਟਿਆਲਾ ਦੇ ਇੱਕ ਪਿੰਡ ਦੇ ਵਿੱਚ। ਪਟਿਆਲਾ ਦੇ ਵਿੱਚ 3 ਘਰਾਂ ਦੇ ਉੱਪਰ ਅਸਮਾਨੀ ਬਿਜਲੀ ਡਿੱਗੀ ਔਰ ਜਿਸ ਤੋਂ ਬਾਅਦ ਘਰਾਂ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ। ਘਰ ਦੇ ਵਿੱਚ ਜਿੰਨੇ ਪੱਖੇ ਸੀ, ਜਿੰਨੇ ਪਲੱਗ ਸੀ, ਜਿੰਨੇ ਏਸੀ ਸੀ, ਜਿੰਨੇ ਫਰਿੱਜ ਸੀ, ਯਾਨੀ ਕਿ ਜਿੰਨੀਆਂ ਵੀ ਇਲੈਕਟ੍ਰੋਨਿਕ ਚੀਜ਼ਾਂ ਸੀ, ਸਾਰਿਆਂ ਨੂੰ ਨੁਕਸਾਨ ਪਹੁੰਚਿਆ, ਸੜ ਕੇ ਸੁਆਹ ਹੋ ਗਈਆਂ ਨੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਰਾ ਹਾਲ ਹੋਇਆ, ਕਿਵੇਂ ਤਹਿਸ ਨਹਿਸ ਕਰਕੇ ਰੱਖ ਦਿੱਤਾ। ਤਾਂ ਅਸਮਾਨੀ ਬਿਜਲੀ ਜਿੱਥੇ ਡਿੱਗਦੀ ਹੈ, ਸੱਤਿਆਨਾਸ਼ ਕਰ ਦਿੰਦੀ ਹੈ ਉਸ ਥਾਂ ਦਾ। ਤੁਸੀਂ ਦੇਖਿਆ ਹੋਊਗਾ ਬਹੁਤ ਵਾਰ ਜਦੋਂ ਕਈ ਵਾਰ ਦਰਖਤਾਂ ਦੇ ਉੱਪਰ ਅਸਮਾਨੀ ਬਿਜਲੀ ਡਿੱਗਦੀ ਹੈ ਤਾਂ ਦਰਖਤਾਂ ਨੂੰ ਵਿਚਾਲੋਂ ਵੀ ਪਾੜ ਦਿੰਦੀ ਹੈ। ਅਸਮਾਨੀ ਬਿਜਲੀ ਕਰਕੇ ਕਈ ਮੌਤਾਂ ਵੀ ਹੋ ਜਾਂਦੀਆਂ ਨੇ, ਪਰ ਇਹ ਜਿਹੜਾ ਕਿਸਮਤ ਰਹੀ ਕਿ ਘਰ ਦੇ ਵਿੱਚ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਪਰ ਇਲੈਕਟ੍ਰੋਨਿਕ ਚੀਜ਼ਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਿੰਨੇ ਤੁਸੀਂ ਦੇਖ ਸਕਦੇ ਹੋ ਘਰ ਜਿਹੜੇ ਨੇ ਉਹ ਸੜ ਕੇ ਸੁਆਹ ਹੋ ਗਏ। ਉਹਨਾਂ ਦੇ ਵਿੱਚ ਜੋ ਜੋ ਇਲੈਕਟ੍ਰੋਨਿਕ ਸਮਾਨ ਪਿਆ ਸੀ, ਜਿਵੇਂ ਕੋਈ ਪੱਖੇ ਸੀ, ਏਸੀ ਚੱਲ ਰਿਹਾ ਹੁਣ ਗਰਮੀਆਂ ਦਾ ਵੇਲਾ ਹੈ, ਔਰ ਕੂਲਰ, ਫਰਿੱਜ, ਜੋ ਕੁਝ ਵੀ ਪਿਆ ਸੀ ਉਹ ਸੜ ਕੇ ਸੁਆਹ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖੋ, ਇਹ ਤਸਵੀਰਾਂ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਕਿਸ ਪ੍ਰਕਾਰ ਅਸਮਾਨੀ ਬਿਜਲੀ ਨੇ ਕਹਿਰ ਢਾਇਆ। ਪਰ ਆਹ ਮਹੀਨਾ ਜਿਹੜਾ ਹੈ, ਮਈ ਦਾ ਮਹੀਨਾ ਦੇਖੋ ਤੁਸੀਂ, ਜੁਲਾਈ ਅਗਸਤ ਵਰਗਾ ਲੱਗਦਾ ਹੈ। ਮਸਾਂ 3 ਜਾਂ 4 ਦਿਨ ਗਰਮੀ ਪਈ ਹੋਣੀ ਆ, ਪਰ ਸਾਰਾ ਮਹੀਨਾ ਇਹ ਇਸ ਤਰ੍ਹਾਂ ਹੀ ਲੰਘਿਆ। ਕਦੇ ਤੂਫਾਨ ਆ ਜਾਂਦਾ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਹਨੇਰੀ ਚੱਲਦੀ ਹੈ। ਤਾਂ ਮੌਸਮ ਵਿਭਾਗ ਲਗਾਤਾਰ ਪਹਿਲਾਂ ਹੀ ਵਾਰਨਿੰਗ ਦੇ ਰਿਹਾ।